ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਗਾਜਰਾਂ ਦੀ ਸਪੈਸ਼ਲ ਤੇ ਵੱਖਰੀ ਸਬਜ਼ੀ ਦੱਸਦੇ ਹਾਂ ਕਿਸ ਤਰ੍ਹਾਂ ਬਣਾਈ ਆਪਾਂ ਤੇ ਇਹਦੇ ਵਾਸਤੇ ਆਪਾਂ ਕੀ ਕੁਛ ਲਿਆ, ਇਹ ਤੁਹਾਨੂੰ ਇਹਦੇ ਬਾਰੇ ਆਪਾਂ ਦੱਸਦੇ ਹਾਂ। ਤੇ ਆਓ ਜੀ ਹੁਣ ਦੱਸਦੇ ਹਾਂ ਆਪਾਂ ਕਿਵੇਂ ਸਬਜ਼ੀ ਇਹ ਬਣਾਈ ਆ। ਇਹ ਦੇਖੋ ਜੀ, ਮੈਂ ਗਾਜਰਾਂ ਲੈ ਲਈਆਂ ਤੇ ਗਾਜਰਾਂ ਮੈਂ ਧੋ ਸਵਾਰ ਕੇ ਤੇ ਇਸ ਤਰ੍ਹਾਂ ਮੈਂ ਕੱਟ ਲਈਆਂ ਤੇ ਦੇਖ ਸਕਦੇ ਹਾਂ ਇਹ ਛੋਟੀਆਂ ਛੋਟੀਆਂ ਫਾੜੀਆਂ ਕਰਕੇ ਮੈਂ ਕੱਟੀਆਂ ਹੋਈਆਂ ਤੇ ਵਿੱਚੋਂ ਆਪਾਂ ਕਿੱਲ ਕੱਢਤੇ ਸੀ। ਤੇ ਇੱਧਰ ਹੁਣ ਆਪਾਂ ਗੈਸ ਔਨ ਕਰ ਲੈਣਾ। ਗੈਸ ਤੇ ਆਪਾਂ ਕੜਾਹੀ ਰੱਖ ਲਈ ਆ ਤੇ ਕੜਾਹੀ ਆਪਣੀ ਗਰਮ ਹੋ ਗਈ ਹੈ, ਪਾਣੀ ਸੁੱਕ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਸਰ੍ਹੋਂ ਦਾ ਤੇਲ ਪਾ ਦੇਣਾ। ਸਰ੍ਹੋਂ ਦਾ ਤੇਲ ਜਿੰਨਾ ਚਿਰ ਇਹ ਧੂੰਆਂ ਨਾ ਛੱਡਣ ਲੱਗ ਜੂਗਾ, ਉਨਾ ਚਿਰ ਆਪਾਂ ਇਹਦੇ ਵਿੱਚ ਪਿਆਜ਼ ਨਹੀਂ ਪਾਉਣੇ, ਕਿਉਂਕਿ ਨਹੀਂ ਤਾਂ ਇਹਦਾ ਕੌੜਾਪਣ ਰਹਿ ਜਾਂਦਾ। ਤੁਸੀਂ ਦੇਖ ਸਕੋਗੇ ਆਪਣਾ ਤੇਲ ਆ ਜਿਹੜਾ ਧੂੰਆਂ ਛੱਡੂਗਾ ਤੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਇੱਧਰ ਆਪਾਂ ਪਿਆਜ਼ ਬਰੀਕ ਬਰੀਕ ਕੱਟੇ ਹੋਏ ਆ, ਅਦਰਕ ਕੱਟਿਆ ਤੇ ਆਪਾਂ ਲਸਣ ਵੀ ਵਿੱਚ ਕੱਟਿਆ ਹੋਇਆ। ਜਿਹੜਾ ਤੇਲ ਆਪਣਾ ਗਰਮ ਹੋ ਗਿਆ, ਧੂੰਆਂ ਛੱਡਣ ਲੱਗ ਪਿਆ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼, ਅਦਰਕ ਤੇ ਲਸਣ ਪਾ ਦੇਣਾ। ਇਹਨੂੰ ਆਪਾਂ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਜਿਹੜਾ ਤੇਲ ਉਹ ਆਪਣਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਕਿਉਂਕਿ ਜੇ ਤੇਲ ਦਾ ਕੱਚਾਪਣ ਰਹਿ ਜੂਗਾ ਤਾਂ ਉਹਦੇ ਵਿੱਚੋਂ ਸਮੈਲ ਆਉਂਦੀ ਆ। ਇਹ ਆਪਾਂ ਹੁਣ ਮਿਕਸ ਕਰ ਰਹੇ ਹਾਂ। ਤੇ ਆਪਾਂ ਪਿਆਜ਼ਾਂ ਨੂੰ ਗੋਲਡਨ ਬਰਾਊਨ ਹੋਣ ਵਾਸਤੇ ਇਹ ਆਪਾਂ ਜਿੰਨਾ ਚਿਰ ਨਹੀਂ ਹੁੰਦੇ ਉਨਾ ਚਿਰ ਆਪਾਂ ਇਹਨੂੰ ਗੈਸ ਦੇ ਉੱਪਰ ਰੱਖਾਂਗੇ। ਆਪਣਾ ਤੜਕਾ ਚੰਗੀ ਤਰ੍ਹਾਂ ਭੁੱਜ ਜਾਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਆਪਣਾ ਤੜਕਾ ਅੱਗੇ ਨਾਲੋਂ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਫੇਰ ਆਪਾਂ ਆਪਦਾ ਕੜਛੀ ਮਾਰ ਦਿਆਂਗੇ। ਹੁਣ ਇਹਦੇ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਲਓਗੇ, ਜਿੰਨਾ ਤੁਸੀਂ ਨਮਕ ਖਾਂਦੇ, ਜੇ ਜ਼ਿਆਦਾ ਖਾਂਦੇ ਜ਼ਿਆਦਾ ਪਾਓ, ਜੇ ਘੱਟ ਖਾਂਦੇ ਘੱਟ ਪਾਓ। ਦੇਗੀ ਮਿਰਚ ਪਾਤੀ ਆਪਾਂ, ਹਲਦੀ ਪਾਤੀ ਆ ਤੇ ਇੱਕ ਚਮਚਾ ਆਪਾਂ ਦੂਸਰੀ ਮਿਰਚ ਦਾ ਪਾਇਆ ਤੇ ਇਹ ਆਪਾਂ ਗਰਮ ਮਸਾਲਾ ਪਾਤਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਮੈਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਰਹੀ ਹਾਂ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ, ਇੱਕ ਜ਼ਰੂਰ ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਖਾਓ ਜੀ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹੁਣ ਆਪਾਂ ਇਹਦੇ ਵਿੱਚ ਗਾਜਰਾਂ ਜਿਹੜੀਆਂ ਕੱਟੀਆਂ ਹੋਈਆਂ ਆਪਾਂ ਉਹ ਵਿੱਚ ਪਾ ਦੇਣੀਆਂ ਇਹਦੇ। ਇਹ ਆਪਾਂ ਚੰਗੀ ਤਰ੍ਹਾਂ ਸਾਰੀਆਂ ਧੋ ਕੇ, ਪਹਿਲਾਂ ਹੀ ਆਪਾਂ ਧੋ ਕੇ ਕੱਟੀਆਂ ਹੋਈਆਂ ਗਾਜਰਾਂ ਆਪਾਂ, ਤੇ ਇਹਨਾਂ ਵਿੱਚੋਂ ਆਪਾਂ ਜਿਹੜੇ ਮੋਟੇ-ਮੋਟੇ ਕਿੱਲ ਜੇ ਇਹਨਾਂ ਦੇ ਹੁੰਦੇ ਆ ਉਹ ਆਪਾਂ ਬਾਹਰ ਕੱਢਦੇ ਸੀ, ਕਿਉਂਕਿ ਉਹ ਰਿੱਝਣ ਦੇ ਵਿੱਚ ਨਾਲੇ ਉਹਦੇ ਨਾਲ ਟੇਸਟੀ ਨਹੀਂ ਬਣਦੀਆਂ, ਕਿਉਂਕਿ ਹੁਣ ਥੋੜ੍ਹੀਆਂ ਜਿਹੀਆਂ ਪੱਕੀਆਂ ਗਾਜਰਾਂ ਆ ਰਹੀਆਂ ਬਾਜ਼ਾਰ ਦੇ ਵਿੱਚ। ਇਹਨਾਂ ਨੂੰ ਆਪਾਂ ਹੁਣ ਮਸਾਲੇ ਦੇ ਵਿੱਚ ਜਿਹੜਾ ਭੁੰਨਿਆ ਮਸਾਲਾ ਤੇ ਆਪਾਂ ਲੂਣ ਮਿਰਚ ਪਾਇਆ ਉਹਦੇ ਵਿੱਚ ਆਪਾਂ ਮਿਕਸ ਕਰ ਦੇਣਾ। ਮਿਕਸ ਤੁਸੀਂ ਚੰਗੀ ਤਰ੍ਹਾਂ ਕਰਨਾ। ਇਹ ਸਾਰੀਆਂ ਗਾਜਰਾਂ ਨੂੰ ਆਪਾਂ ਨੂੰ ਮਸਾਲਾ ਲੱਗ ਸਕੇ। ਇਹ ਆਪਾਂ ਮਿਕਸ ਕਰਤਾ ਤੇ ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਥੋੜ੍ਹੀ ਜਿਹੀ ਸਲੋ ਕਰ ਦੇਣੀ ਹੈ ਤੇ ਇਹਨੂੰ ਉੱਪਰੋਂ ਢੱਕ ਦੇਵਾਂਗੇ। ਇਹ ਪੰਜ ਮਿੰਟ ਆਪਾਂ ਪਕਾਈਆਂ ਉੱਪਰੋਂ ਢੱਕ ਕੇ, ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ, ਕਿਉਂਕਿ ਜਿਹੜਾ ਇਹ ਮੌਸਮ ਦੀਆਂ ਗਾਜਰਾਂ ਆਉਂਦੀਆਂ ਥੋੜ੍ਹੀਆਂ ਜਿਹੀਆਂ, ਜਿਹੜੀਆਂ ਸਰਦੀਆਂ ਵਾਲੀਆਂ ਗਾਜਰਾਂ ਉਹਨਾਂ ਦੇ ਤਾਂ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ, ਉਹ ਆਪ ਹੀ ਪਾਣੀ ਛੱਡਦੀਆਂ। ਇਹ ਥੋੜ੍ਹੀਆਂ ਸੁੱਕੀਆਂ ਹੁੰਦੀਆਂ ਤਾਂ ਕਰਕੇ ਇਹਨਾਂ ਦੇ ਵਿੱਚ ਆਪਾਂ ਪਾਣੀ ਪਾਇਆ। ਤੁਸੀਂ ਦੇਖ ਸਕਦੇ ਹੋ ਗਾਜਰਾਂ ਆਪਣਾ ਰਿੱਝਣ ਲੱਗ ਪਈਆਂ। ਇਹਦੇ ਉੱਤੇ ਆਪਾਂ ਫਿਰ ਢੱਕਣ ਰੱਖ ਦਿਆਂਗੇ। ਢੱਕਣ ਰੱਖ ਕੇ ਆਪਾਂ ਦਸ ਪੰਦਰਾਂ ਮਿੰਟ ਪਕਾਵਾਂਗੇ। ਤੁਸੀਂ ਵੇਖ ਸਕਦੇ ਹੋ ਪਾਣੀ ਆਪਣਾ ਜਿਹੜਾ ਸੁੱਕ ਗਿਆ, ਥੋੜ੍ਹਾ ਜਿਹਾ ਪਾਣੀ ਰਹਿ ਗਿਆ ਤੇ ਬਾਕੀ ਪਾਣੀ ਸੁੱਕ ਗਿਆ ਤੇ ਗਾਜਰਾਂ ਵੀ ਆਪਣੀਆਂ ਨਰਮ ਹੋ ਗਈਆਂ। ਫਿਰ ਆਪਾਂ ਉੱਪਰੋਂ ਢੱਕ ਦਿਆਂਗੇ, ਸੌਰੀ ਜਾਣੀ ਕਿ ਆਪਾਂ ਇਹਦੇ ਵਿੱਚ ਇਹ ਆਪਣੀਆਂ ਗਾਜਰਾਂ ਜਿਹੜੀਆਂ ਇਹ ਹੁਣ ਆਪਾਂ ਦੁੱਧ ਪਾਵਾਂਗੇ। ਦੁੱਧ ਵਾਲੀਆਂ ਸਪੈਸ਼ਲ ਆਪਾਂ ਗਾਜਰਾਂ ਬਣਾਈਆਂ ਤੇ ਇਹ ਪਾਣੀ ਆਪਣਾ ਸੁੱਕ ਗਿਆ ਸੀ ਤੇ ਹੁਣ ਆਪਾਂ ਇਹ ਭਰ ਕੇ ਦੁੱਧ ਦਾ ਗਲਾਸ ਪਾਇਆ ਹੋਇਆ ਇਹਦੇ ਵਿੱਚ। ਇੱਕ ਵਾਰੀ ਇਹ ਸਬਜ਼ੀ ਬਣਾ ਕੇ ਜ਼ਰੂਰ ਦੇਖਣੀ, ਤੁਹਾਨੂੰ ਬਹੁਤ ਹੀ ਟੇਸਟੀ ਲੱਗੂਗੀ। ਤੁਸੀਂ ਇੱਕ ਰੋਟੀ ਦੇ ਥਾਂ ਦੋ ਰੋਟੀਆਂ ਖਾਓਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਰਿੰਨ ਲੈਣਾ ਦੁੱਧ ਪਾ ਕੇ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕਲਰ ਆਇਆ। ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਦੇਰ ਤੱਕ, ਪੰਜ ਕੁ ਮਿੰਟ ਤਾਈਂ ਆਪਾਂ ਰਿੱਝਣ ਦੇਣਾ ਇਹਨਾਂ ਨੂੰ। ਥੋੜ੍ਹਾ ਜਿਹਾ ਆਪਾਂ ਜਿਹੜਾ ਗਲਾਸ ਦੇ ਵਿੱਚ ਦੁੱਧ ਲੱਗਾ ਸੀ, ਉਹ ਧੋ ਕੇ ਆਪਾਂ ਵਿੱਚ ਪਾਤਾ ਇਹਦੇ। ਤੁਸੀਂ ਦੇਖ ਸਕਦੇ ਹੋ, ਦੁੱਧ ਆਪਣਾ ਰਿੱਝਣ ਜਿਹੜਾ ਪਾਇਆ ਦੁੱਧ ਵਿੱਚ ਆਪਣਾ ਰਿੱਝਣ ਲੱਗ ਪਿਆ ਗਾਜਰਾਂ ਦੇ ਵਿੱਚ। ਇਹਦੇ ਵਿੱਚ ਆਪਾਂ ਹੁਣ ਕੜਛੀ ਮਾਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਗਾਜਰਾਂ ਦੀ ਸਬਜ਼ੀ ਜਿਹੜੀ ਆਪਣੀ ਬਣ ਕੇ ਰੈਡੀ ਹੋ ਗਈ ਆ। ਤੁਸੀਂ ਇਹ ਸਬਜ਼ੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਵੇਖਣਾ। Thank you for watching.